ਪੰਜਾਬ ਚ ਵਾਪਰਿਆ ਵੱਡਾ ਹਾਦਸਾ ਦੋ ਪਟਵਾਰੀਆਂ ਦੀ ਨਹਿਰ ਚ ਟਿਕਨ ਨਾਲ ਹੋਈ ਮੌ ਤਰਨਤਨ ਇਲਾਕੇ ਚ ਚੋਕ ਦੀ ਲਹ ਬੀਤੀ ਰਾਤ ਤਰਨਤਨ ਅੰਦੀਨ ਆਉਂਦੇ ਕੱਚਾ ਪੱਕਾ ਦੀਆਂ ਨਹਿਰ ਵਿੱਚ ਐਕਸੀਡੈਂਟ ਦੌਰਾਨ ਇੱਕ Honda City ਕਾਰ ਨਹਿਰ ਚ ਟਿਕ ਗਈ ਇਸ ਦੌਰਾਨ ਕਾਰ ਚ ਸਵਾਰ ਦੋ ਨੌਜਵਾਨ ਜੋ ਕਿ ਪਟਵਾਰੀ ਦਸੇ ਜਾ ਰਹੇ ਹਨ ਪਾਣੀ ਚ ਡੁੱਬਨ ਨਾਲ 29 ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨਾਂ ਦੀ ਪਛਾਣ ਅਰਨਜੋਤ ਸਿੰਘ ਵਾਸੀ ਨਾਰਲੀ ਅਤੇ ਹਰਜਿੰਦਰ ਸਿੰਘ ਵਾਸੀ ਪਿੱਖੀ ਵੇਂਡ ਵੱਜੋਂ ਹੋਈ ਹੈ ਜੋ ਬਤੌਰ ਮੌਜੂਦਾ ਪਟਵਾਰੀ ਸਨ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਵਾਰਸਾਂ ਨੇ ਦੱਸਿਆ ਕਿ ਬੀਤੀ ਰਾਤ ਹਰੀਕੇ ਵਾਲੀ ਸਾਈਡ ਤੋਂ ਦੋਵੇਂ ਪਟਵਾਰੀ ਆਰੇ ਸੰਤਕਾਰ ਅਚਾਨਕ ਆਊਟ ਆਫ ਕੰਟਰੋਲ ਹੋ ਗਈ ਅਤੇ ਥਾਣਾ ਕੱਚਾ ਪੱਕਾ ਨਜ਼ਦੀਕ ਬਣੀ ਨਹਿਰ 'ਚ ਜਟ ਗਈ ਜਿਸ ਨਾਲ ਪਾਣੀ ਜ਼ਿਆਦਾ ਹੋਣ ਕਾਰਨ ਗੱਡੀ ਨਹਿਰ ਵਿੱਚ ਡੁੱਬ ਗਈ ਅਤੇ ਗੱਡੀ ਵਿੱਚ ਮੌਜੂਦ ਦੋਵੇਂ ਪਟਵਾਰੀਆਂ ਦੀ ਮੌਤ ਹੋ ਗਈ ਹੈ ਉੱਥੇ ਹੀ ਇਸ ਦੁਖਦਾਈ ਖਬਰ ਨਾਲ ਪੂਰੇ ਇਲਾਕੇ ਅਤੇ ਚਿਲੇ ਸ਼ੋਕ ਦੀ ਲੜ ਤੋੜ ਗਈ ਅਤੇ ਬਖ ਬਖ ਸਿਆਸੀ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰਾਂ ਨਾਲ ਦੁੱਖ ਦੀ ਕੜੀ ਵਿੱਚ ਸ਼ਾਮਲ ਹੋ ਰਹੇ ਹਨ ਦੱਸਦੀ ਹੈ ਕਿ ਮ੍ਰਿਤਕ ਪਟਵਾਰੀ ਹਰਚੰਦਰ ਸਿੰਘ ਜਿਸਤਾਵਿਆ ਮਹਿ 6 ਮਹੀਨੇ ਪਹਿਲਾਂ ਹੀ ਹੋਇਆ ਸੀ ਅਤੇ ਉਸ ਦੇ ਘਰ ਵਿੱਚ ਪਤਨੀ ਤੋਂ ਇਲਾਵਾ ਉਸ ਦੀ ਮਾਂ ਹੀ ਮੌਜੂਦ ਹੈ ਪੁੱਤਰ ਪਟਵਾਰੀ ਰੰਜੋਤ ਸਿੰਘ ਆਪਣੇ ਪਿੱਛੇ ਪਰਿਵਾਰ ਛੱਡ ਕੇ ਦੁਨੀਆ ਤੋਂ ਉਰਕਸਤ ਹੋ ਗਿਆ ਹੈ ਘਟਨਾ ਨਾਲ ਹੀ ਆਉਂਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਤਕਰੀਬਨ ਜੋ ਕੰਮ ਸੀ ਇਹਨਾਂ ਨੂੰ ਥੋੜਾ ਲੇਟ ਹੋ ਗਏ ਤੇ ਉਧਰੋਂ ਇਧਰੋਂ ਆਉਂਦੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਕਿ ਉਹ ਥੋੜਾ ਟੇਢਾ ਜਿਹਾ ਪੂਰਾ ਸਾਫ਼ ਨਹੀਂਗਾ ਤੇ ਇਹ ਉਧਰ ਰਿਕਾ ਵੱਲੋਂ ਆਉਂਦੇ ਤੇ ਉਹ ਜਿਹੜੀ ਇਧਰੋਂ ਗੱਡੀ ਠਿੱਕੀ ਵੰਡ ਸਾਈਡ ਤੋਂ ਜਾਂ ਆਂਡੇ ਹੀ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਘਰ ਦਿੱਤੀ ਤੇ ਆਮੋ ਸਮਣ ਜੋ ਲਾਈਟਾਂ ਬੱਜੀਆਂ ਨੇ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਕੋ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਚਲੀ ਗਈ ਤੇ ਫਿਰ ਬਚਾਉਂਦੇ ਆ ਬਚਾਉਂਦੇ ਆ ਨਹਿਰ 'ਚ ਪਾਣੀ ਜ਼ਿਆਦਾ ਸੀ ਗ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲਾਹੋਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ ਉਹ ਟਾਈਮ ਵੀ ਮਤਲਬ ਉਸ ਤੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਦੇਖਿਆ ਜਾਂ ਦੂਜਾ ਕੋਈ ਇਹਨੇ ਦੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਖੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਜਿੰਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰੇ ਇੱਕ ਇੱਕ ਗੁਰਜੋਇ ਸਿੰਘ ਹਾਂਜੀ ਕੀ ਦਾ ਸੀ ਇਹ ਪਟਵਾਰੀ ਸਾਹਿਬ ਰੰਜੋਤ ਸਿੰਘ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿੱਥੇ ਡਿਊਟੀ ਸੀ ਇਹਨੇ ਇਹਨਾਂ ਦੀ ਜੀਵਾਲੇ ਬਰੇ ਨਾ ਕਨੇਕਿਉਮੂਸੀ ਤੇ ਤੇਰੇ ਪਰਫਰਕਸੀਨ ਤੇ ਪਰਿਵਾਰ ਚ ਕੌਣ ਕੌਣ ਜੀ ਹੈ ਇਹ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਡੈਡੀ ਜਿਹੜੀ ਹਮੇ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲਾ ਕੇ ਉਹਨਾਂ ਦੀ ਉਹ ਵੀ ਉਹਨਾਂ ਤਨਖਾਹ ਲੈ ਕੇ ਆਪਸ ਆ ਰਹੇ ਸੀ ਉਹਨਾਂ ਦੀ ਸਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਫਰਮ ਦਾ 1.5 ਸਾਲ ਦਾ ਵਿਆਹ ਇਹ ਕਿੰਨੇ ਦਿਨਾਂ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ ਤਕਰੀਬਨ 3-6 ਸਾਲ ਹੋ ਗਏ ਹੁਣ ਡੈਡ ਬੋਡੀ ਕਿੱਥੇ ਡੈਡ ਬੋਡੀ ਜਿਹੜੀ ਸਿਵਲ ਹਸਪਤਲ ਨਾਲ ਹੀ ਭੱਟੀ ਇਹ ਛੋਟਾ ਪੜਾਅ ਬਸਿੰਧਾ ਦੇ ਇੱਕ ਸੇਕ ਤੇ ਬੱਚਿਆਂ ਨੂੰ ਭਾਗੀ ਘਟਨਾ ਹੋਈ ਹੈ ਜੀ ਇਸੋਂ ਕਿ ਤੁਹਾਨੂੰ ਕੋਈ ਤਰ੍ਹਾਂ ਦੀ ਕੀਮ ਨਹੀਂ ਆਉਣ ਲਿਆ ਸਾਡੇ ਸੱਚਿਆਂ ਵਰਗਾ ਜੀ ਇਹ ਦਿਨ ਦਾ ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਬੜਾ ਦੁੱਧੁਰੀ ਘੱਟਾ ਇਕੱਠੇ ਰਹੇ ਆਪਾਂ ਜਿਹੜੇ ਤਰ੍ਹਾਂ ਦੀ ਕੀਮ ਨਹੀਂ ਆਉਣ ਲਿਆ ਵੀ ਆਹ ਕੰਮ ਹੋ ਗਿਆ ਕੀਮ ਨਹੀਂ ਆਉਣ ਲਿਆ ਇੱਕ ਕਰਜੋਤ ਇਹ ਜਿੰਨੇ ਆ ਕਿਧਰ ਹੋ ਰਹੇ ਸੀ ਅਸ਼ਰ ਖਰੀਗੇ ਹੋਏ ਸੀ ਉੱਥੇ ਮੀਟਿੰਗ ਮਾਰਨ ਸੀ ਉਹਨਾਂ ਨੂੰ ਰੱਖੇ ਦੁਸਤ ਆ ਰਹੇ ਸੀ ਕਿੰਨੇ ਵਜੇ ਦੀ ਕਟਣਾ ਜੀ 10:30 ਹੋਏ ਦੀ ਆਪ ਲੈ ਅਲੋਨ ਡੈਟ ਬੋਰਡ ਜੀ ਅਸਲ ਪੱਟੀ ਲੈ ਜਣ ਪੋਸਟ ਮਾਰਟ ਹੋਏ ਉਸ ਤੋਂ ਬਾਅਦ ਫਿਰ ਬਾਅਦ ਨੂੰ ਪੱਟੀ ਲੈ ਗਏ ਸੀ ਉਸ ਤੋਂ ਜੋ ਲੋ ਲੋ ਜੀ ਮੈਂ ਨੇ ਅੰਸਰ ਤੋਂ ਵਾਪਸ ਆਇਆ ਸੀ ਮਨੂੰ ਮੇਰੇ ਫਰੈਂਡ ਦਾ ਫੋਨ ਆਇਆ ਕਿ ਸਾਰੇ ਇਕੱਠੇ ਬੈਠੇ ਸੀ ਇੱਕ ਸੀ ਰਮਨੋਦ ਸਿੰਘ ਅਜਿੰਦਰ ਸਿੰਘ ਤੇ ਜਰਮਨ ਤੇ ਮਨੂੰ ਅਚਾਨਕ ਜਦੋਂ ਮੈਂ ਘਰ ਆਇਆ ਤੇ ਮਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਨੂੰ ਬੱਚੇ ਪੱਕੇ ਨੂੰ ਤੇ ਉੱਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਏ ਨਾ ਪੱਟੀ ਸਿਵਲ ਹਸਪੀਟਲ ਆ ਮਰ ਮਨ ਉਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉਥੇ ਗੱਡੀ ਨਾ ਭਜਾ ਕੇ ਲੈ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਪੂਰੇ ਹੋ ਚੁੱਕੀ ਆ ਤੇ ਮੈਂ ਉਥੋਂ ਫਿਰ 11 ਦਿਨ ਨਹੀਂ ਠਹਿਰਿਆ ਮਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਹੀ ਕਰਦਾ ਪਿਆ ਇਹਨਾਂ ਦੀ ਗੱਵਲ ਆ ਮਨੂੰ ਇਹ ਸੀ ਚੱਲ ਯਾਰ 60 ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂਗੇ ਮਨੂੰ ਇਹ ਮਾਂ 60 ਬਟ ਲੱਗ ਜੇ ਠੀਕ ਆ ਲੰਤਪਾ ਵੀ ਡੁੱਟ ਜੂਗੀ ਮਨੂੰ ਮਜ਼ੂਰ ਆ ਪਰ ਬਸ ਇਹ ਜਾਨ ਬਚਣੀ ਚਾਹੀਦੀ ਆ ਮਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਇੱਕ ਐਂਬੂਲੈਂਸ ਦੇ ਵਿੱਚ ਅਰਜੋਤ ਸਿੰਘ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਆਵਾਜ਼ਾਂ ਮਾਰੀ ਇਹਨਾਂ ਦੋਨਾਂ ਨੂੰ ਕਹਿੰਦਾ ਯਾਰ ਉੱਥੋਂ ਟਹਾਇਆ ਮੈਂ ਤੁਹਾਡਾ ਬੁਲਾਵਾ ਉੱਥੋਂ ਜਾਤੀ ਪਰ ਮਦਦ ਨਹੀਂ ਕੋਈ ਰਿਸਪੌਂਸਿੰਗ ਕੀਤਾ ਵੀ ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਇਹਨੂੰ ਇਹ ਮਾਰੀ ਫਰਵਰੀ ਚ ਹੋਈ ਰਹੀ ਹੈ ਤੇ ਕੀ ਕੌਣ ਕੌਣ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੇ ਮਦਰ ਨੇ ਵਾਈਫ ਨੇ ਤੇ ਇਕੱਲੇ ਤਜ਼ਰ ਇੰਦਰ ਨਾਲ ਇਹਨਾਂ ਕੋ ਤੇ ਇਹਨਾਂ ਦੇ ਸਿਸਟਰ ਮੈਰਿਡ ਨੇ ਤੇ ਕਿ ਹੋਰ ਕਿਹਦੇ ਕਿੰਨਾ ਚਿਰ ਹੋ ਗਿਆ ਥੇੜੇ ਨਾਲ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਕਰਦਾ ਰਿਹਾ ਉਹਨਾਂ ਕੋ ਆ ਸਾਡੇ ਇੱਥੇ ਹੈ ਜੇ ਜਗਦੀਸ਼ ਪਾਉ ਜੀ ਕੰਗੋ ਸਾਹਿਬ ਉਹਨਾਂ ਨੇ ਇਹਨਾਂ ਬੱਚਿਆਂ ਨੂੰ ਰੱਖਿਆ ਬਾਪਾ ਉਹ ਗ੍ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਇਹਨਾਂ ਨੂੰ ਥੋੜਾ ਜਿਹਾ ਹੈਗਾ ਸੀ ਰਸ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਰੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜਿ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਤੋਂ ਪਿਆਰ ਲਿਆ ਡੀਸੀਆਂ ਤੱਕ ਡੀਆਰਓ ਤੱਕ ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕੀ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਇਹਨੇ ਕਦੀ ਅੱਜ ਤੱਕ ਕੋਈ ਮਾਨ ਨਹੀਂ ਕੀਤਾ ਕੋਈ ਮਾਨ ਨਹੀਂ ਸੀ ਆ ਕੇ ਮੈਂ ਪਟਵਾਰੀਆਂ ਨੂੰ ਇੰਨਾ ਕੰਮ ਆਉਂਦਾ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਰਲੀ ਪਿੰਡ ਦੇ ਚੀਨ ਨਾਰਲੀ ਪਿੰਡ ਦੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਦੀ ਡਿਊਟੀ ਐਸ ਵਕਤ ਚਭਾੜ ਵਾਲੇ ਸਾਈਡ ਸੀ ਫਿਲਹਾਲ ਇਹ ਕੁੱਲ 16 ਕੋਈ ਆਈ ਪਹੁੰਚੀ 16 ਤੋਂ ਕੀਤੀ ਗਈ ਪੁਲਿਸ ਰਾਤੀ ਜੀ ਉਦੋਂ ਉਸ ਟਾਈਮ ਤੇ ਆਈ ਸੀ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜਿੱਦਾਂ ਸਾਡੇ ਗਏ ਨਾ ਤੇ ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ